ਸੋ ਤੁਸੀਂ ਦੇਖ ਰਹੇ ਹੋ ਕਿ ਦੇਖੋ, ਗੱਲ ਇੱਕ ਹੈ ਕਿ ਕੈਂਡੀਡੇਟ ਹਜੇ ਮੰਨਣ ਨੂੰ ਤਿਆਰ ਨਹੀਂ ਹੈ ਕਿ ਮੈਂ ਜਿੱਤ ਗਿਆ ਹਾਂ, ਲੇਕਿਨ ਅੰਦਰੋਂ ਆਵਾਜ਼ ਜਿਹੜੀ ਹੈ 265 ਵੋਟਾਂ ਦੇ ਜਿਹੜੇ ਹੈ ਜਿੱਤ ਚੁੱਕੇ ਨੇ, ਕਿਉਂਕਿ ਕੱਲ ਦੂਜੀ ਪਾਰਟੀ ਨੇ ਢੋਲ ਵਜਾਤੇ ਸੀਗੇ। ਔਰ ਦੇਖੋ ਜਿਹੜੇ ਹੈ ਬਾਹਰ ਆ ਰਹੇ ਨੇ ਜੀ। ਸੋ ਵੈਸੇ ਖੁਸ਼ੀ ਜਿਹੜੀ ਹੈ ਚਿਹਰੇ ਦੇ ਉੱਪਰ ਦਿਖਾਈ ਦੇ ਰਹੀ ਹੈ। ਹਾਂਜੀ, ਹਾਂਜੀ, ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਕੋਈ ਨਹੀਂ, ਕੋਈ ਨਹੀਂ, ਹਾਂਜੀ।
ਸਾਰੀ ਸੰਗਤ ਦਾ ਆਸ਼ੀਰਵਾਦ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ।
ਹਾਂਜੀ ਵਿੱਕੀ ਜੀ।
ਚੌਥੇ ਰਾਉਂਡ ਦਾ ਰਿਜ਼ਲਟ ਹੈ ਜੀ, ਸਤਨਾਮ ਸਿੰਘ 267 ਤੇ ਸਤਨਾਮ 267, ਹਰਦੀਪ ਸਿੰਘ ਚੰਨੀ 14, ਹਰਜੋਤ 0, ਗੁਰਦੀਪ ਕੁਮਾਰ 149, ਮਨਦੀਪ ਸਿੰਘ 5, ਨੋਟਾ 3। ਹੁਣ ਟੋਟਲ 263 ਵੋਟਾਂ ਤੋਂ ਕਾਂਗਰਸ ਪਾਰਟੀ ਜਿੱਤੀ ਹੈ ਤੇ ਸਤਨਾਮ ਸਿੰਘ ਉਹਦੇ ਐਮਸੀ।
ਸੋ ਤੁਸੀਂ ਦੇਖ ਰਹੇ ਹੋ ਕਿ 263 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਜਿੱਤ ਚੁੱਕਿਆ, ਜਦੋਂ ਕਿ ਕੱਲ ਆਮ ਆਦਮੀ ਪਾਰਟੀ ਦੀ ਸੀ। ਤੇ ਆ ਰਿਹਾ ਜੀ ਆਪਣੇ ਸਮਰਥਕਾਂ ਦੇ ਵਿੱਚ। ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈ ਪੂਰਾ ਇੰਤਜ਼ਾਮ ਕੀਤਾ ਗਿਆ ਔਰ 265 ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤ ਕੇ ਤੁਸੀਂ ਦੇਖ ਰਹੇ ਹੋ, ਸਤਨਾਮ ਵਾਹਿਗੁਰੂ ਦੇ ਜੈਕਾਰੇ ਲੱਗ ਰਹੇ ਨੇ। ਸਤਨਾਮ, ਹਾਂਜੀ।
ਸਭਾ ਦੇ ਦਿਨ ਚੱਲਦੇ ਆ ਜੀ, ਖੁਸ਼ੀ ਨਹੀਂ ਮਨਾਣੀ ਹਲੇ। ਬਹੁਤ ਬਹੁਤ ਮੁਬਾਰਕਾਂ ਜੀ ਕੋਟਲੀ ਸਾਹਿਬ ਦੀ ਸਾਰੀ ਟੀਮ ਨੂੰ, ਵਾਰਡ ਨੰਬਰ 2 ਦੇ ਸਾਰੇ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਕੈਂਡੀਡੇਟ ਆ ਚੁੱਕਿਆ ਜੀ। ਸੋ ਦੇਖ ਰਹੇ ਹੋ ਸਤਨਾਮ ਵਾਹਿਗੁਰੂ ਦੇ ਜੈਕਾਰਿਆਂ ਦੇ ਵਿੱਚ। ਉਹ ਦੇਖੀਏ। ਸੋ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਜਿਹੜੇ ਨੇ ਉਹ ਵੀ ਪਹੁੰਚ ਚੁੱਕੇ ਨੇ। ਇੱਕ ਮਿੰਟ ਹੋ ਜਾਓ ਪਰੇ। ਇੱਕ ਮਿੰਟ, ਉਹ ਇੱਕ ਸੈਕਿੰਡ ਯਾਰ।
ਇੱਕ ਮਿੰਟ ਯਾਰ।
ਇੱਕ ਮਿੰਟ, ਹੱਥ ਪਰੇ ਕਰ, ਇੱਕ ਬੰਦਾ ਕਰ ਲਓ। ਹੈਲੋ ਲੱਕੀ।
ਅੱਜ ਲੋਕਾਂ ਨੇ ਆਪਣਾ ਫਤਵਾ ਦਿੱਤਾ। ਜਿਸ ਤਰੀਕੇ ਨਾਲ ਲੋਕਤੰਤਰ ਨੂੰ ਤਾਰ-ਤਾਰ ਕਰਨ ਦੀ ਪਿਛਲੇ ਦਿਨੀਂ ਇਹ ਕੋਸ਼ਿਸ਼ ਹੋਈ ਹੈ, ਅੱਜ ਲੋਕਾਂ ਨੇ ਉਹਦੇ ਖਿਲਾਫ ਫਤਵਾ ਦਿੱਤਾ। ਤੋ ਮੈਂ ਜਿੱਥੇ ਵਾਰਡ ਨੰਬਰ 2 ਖਾਸ ਕਰਕੇ ਉਹਨਾਂ ਦੇ ਸਾਰੇ ਵੋਟਰਾਂ ਦਾ, ਨਿਵਾਸੀਆਂ ਦਾ ਔਰ ਪੂਰੇ ਖੰਨੇ ਦਾ ਬਹੁਤ ਹੀ ਇਸ ਗੱਲੋਂ ਮਸ਼ਕੂਰ ਹਾਂ, ਧੰਨਵਾਦ ਕਰਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਫਤਵਾ ਦਿੱਤਾ ਹੈ, ਕਾਂਗਰਸ ਪਾਰਟੀ ਨੂੰ ਜਿਤਾਇਆ। ਸਤਨਾਮ ਚੌਧਰੀ ਜੀ ਸਾਡੇ 2 ਨੰਬਰ ਵਾਰਡ ਤੋਂ ਉਮੀਦਵਾਰ ਸਾਡੇ ਐਮਸੀ ਬਣੇ ਨੇ। ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ 'ਚ ਜੋ ਵਿਕਾਸ ਕਾਰਜ ਨੇ, ਜੋ ਡਿਵੈਲਪਮੈਂਟ ਹੈ, ਜੋ ਅਸੀਂ ਚਾਹੁੰਦੇ ਹਾਂ ਕਿ ਖੰਨੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਰਹੇ, ਬਰਕਰਾਰ ਰਹੇ, ਇੱਥੇ ਭਾਈਚਾਰਾ ਸਾਂਝ ਮਜ਼ਬੂਤ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ ਔਰ ਜਿਹੜੀਆਂ ਵਧੀਕੀਆਂ ਨੇ, ਜੋ ਤਾਨਾਸ਼ਾਹ ਵਾ ਔਰ ਜਿਸ ਤਰੀਕੇ ਨਾਲ ਝੂਠ ਦੀ ਰਾਜਨੀਤੀ ਹੋ ਰਹੀ ਹੈ, ਉਸ ਨੂੰ ਖਤਮ ਕਰਨ ਦੇ ਲਈ ਅਸੀਂ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਇਸ ਗੱਲ ਦੇ ਲਈ ਜਾਗਰੂਕ ਕਰਾਂਗੇ।
ਸੋ ਤੁਸੀਂ ਦੇਖ ਰਹੇ ਹੋ, ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਜਿਵੇਂ ਕਿ ਕਿਹਾ ਹੈ ਕਿ ਇਹ ਜਿਹੜੀ ਜਿੱਤ ਹੋਈ ਹੈ, ਇਹ ਇਨਸਾਫ ਮਿਲਿਆ ਹੈ। ਬੜੀ ਸੰਖਿਆ ਦੇ ਵਿੱਚ ਕਾਂਗਰਸੀ ਕਾਰਜਕਰਤਾ ਆਪਣੇ ਉਮੀਦਵਾਰ, ਜੇਤੂ ਉਮੀਦਵਾਰ ਨੂੰ ਨਾਲ ਲੈ ਕੇ ਵਿਕਟਰ ਦਾ ਨਿਸ਼ਾਨ ਬਣਾ ਕੇ ਅੱਜ ਖੁਸ਼ੀ ਮਨਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਸਤਨਾਮ ਵਾਹਿਗੁਰੂ ਦੇ ਭਜਨ ਗਾਉਂਦੇ ਹੋਏ। ਬੜੇ ਸ਼ਾਂਤਮਈ ਢੰਗ ਦੇ ਨਾਲ ਜਿੱਤ ਦੀ ਖੁਸ਼ੀ ਮਨਾਉਂਦੇ ਹੋਏ। ਔਰ ਤੁਸੀਂ ਦੇਖ ਰਹੇ ਹੋ ਕਿ ਵਾਰਡ ਨੰਬਰ 2 ਦੇ ਵਿੱਚ ਜਿਹੜੀ ਅੱਜ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ, ਉਸ ਨੂੰ ਲੈ ਕੇ ਸੋ ਬੜੀ ਸੰਖਿਆ ਦੇ ਵਿੱਚ ਕਾਂਗਰਸੀ ਕਾਰਜਕਰਤਾ ਆਪਣੇ ਜੇਤੂ ਉਮੀਦਵਾਰ ਦੇ ਨਾਲ ਵਾਹਿਗੁਰੂ ਦਾ ਜਾਪ ਜਪਦੇ ਹੋਏ ਮਾਡਲ ਟਾਊਨ ਦੇ ਵਿੱਚ ਬੜੀ ਸੰਖਿਆ 'ਚ ਜਾ ਰਹੇ ਨੇ।